ਹੁੰਦਾ ਹੀ ਕਿਸੇ, ਆਪਾਂ ਇਕੱਲੇ ਸਿੱਖ ਧਰਮ ਦੀ ਗੱਲ ਨਹੀਂ ਕਰਦੇ, ਜਦੋਂ ਉਮਰ ਵੱਧ ਜਾਂਦੀ ਆ ਕਾਹਤੋਂ ਰੱਬ ਦੀਆਂ ਗੱਲਾਂ ਕਰਨ ਲੱਗ ਜਾਂਦਾ ਬੰਦਾ, ਉਹ ਮੈਨੂੰ ਦੱਸੋ।
ਹੂੰ।
ਚਾਹੇ ਸਿੱਖ ਆ, ਮੁਸਲਮਾਨ, ਹਿੰਦੂ, ਕੋਈ ਵੀ ਹੈ, ਉਹ ਕਿਉਂ ਭੱਜਦਾ ਫਿਰ? ਜੇ ਇਹ ਚੀਜ਼ ਦੀ ਸੱਚਾਈ ਨਾ ਹੋਵੇ ਫਿਰ ਇੱਧਰ ਨੂੰ ਨਾ ਜਾਣ।
ਮੈਨੂੰ ਲੱਗਦਾ ਉਹ ਵੀ ਕਿਤੇ ਨਾ ਕਿਤੇ ਨਾ ਫਾਇਦਾ ਹੀ ਲੱਭਦੇ ਆ ਕਿ ਅੱਗੇ ਜਾ ਕੇ ਸਾਡੇ ਸੁਧਰ ਜਾਣ, ਸਾਨੂੰ ਉਹੀ ਮਰਨ ਤੋਂ ਬਾਅਦ ਉਹ ਚੀਜ਼ਾਂ ਨਾ ਸਹਿਣ ਕਰਨੀਆਂ ਪੈਣ।
ਹਾਂ ਹਾਂ, ਪਰ ਸੱਚੀ ਗੱਲ ਹੈ ਜੀ, ਹਰੇਕ ਚੀਜ਼ ਮਗਰ ਫਾਇਦੇ ਮਗਰ ਭੱਜੇ ਆਪਾਂ।
ਫਾਇਦਾ ਹੀ ਦੇਖ ਰਿਹਾ ਇਨਸਾਨ ਤਾਂ। ਹੂੰ।
ਹੁਣ ਦੂਜੀ ਗੱਲ ਵੱਡੀ, ਮੈਂ ਮੈਂ ਹੋ ਸਕਦਾ ਇੱਥੋਂ ਗਲਤ ਹੋਵਾਂ, ਕੋਈ ਐਵੇਂ ਨਹੀਂ, ਜੋ ਆਪਾਂ ਵੱਡਿਆਂ ਤੋਂ ਜਾਂ ਉਹਦੇ ਟੀਚਰਾਂ ਤੋਂ ਸੁਣਿਆ, ਕਹਿੰਦੇ ਵੀ ਜਦੋਂ ਬੱਚੇ ਦਾ ਜਾਂ ਜਨਮ ਹੁੰਦਾ ਜਨਮ ਹੁੰਦਾ ਨਾ ਜੀ, ਉਹ ਪਰਮਾਤਮਾ ਤੋਂ ਵਿਛੜੇ ਨੂੰ ਉਹਨੂੰ ਥੋੜਾ ਟਾਈਮ ਹੋਇਆ ਹੁੰਦਾ, ਠੀਕ ਆ। ਜੇ ਹੁਣ ਛੋਟਾ ਬੱਚਾ ਦੋ ਤਿੰਨ ਸਾਲ, ਜਿੰਨੇ ਸਾਲ ਤੋਂ ਜਵਾਕ ਬੋਲਣ ਲੱਗਦਾ, ਹੁਣ ਕਿੰਨੇ ਸਾਲ ਤੋਂ ਬੋਲਣ ਲੱਗਦਾ ਛੋਟੀ ਉਮਰ ਦੇ ਵਿੱਚ ਨਾ, ਉਹਨੂੰ ਜਦੋਂ ਆਪਾਂ ਛੇਤੀ ਬਾਣੀ ਨਾਲ ਜੋੜ ਦਾਂਗੇ ਜਾਂ ਕਿਸੇ ਵੀ ਚੀਜ਼ ਨਾਲ ਜੋੜ ਦਾਂਗੇ, ਗੁਰੂ ਨਾਲ ਜੋੜ ਦਾਂਗੇ, ਚਾਹੇ ਹਿੰਦੂ ਧਰਮ ਚ ਚਾਹੇ ਸਿੱਖ ਧਰਮ ਚ, ਉਹ ਉਹਨੂੰ ਗੁਰੂ ਨੇ ਛੇਤੀ ਆਪਦੇ ਵੱਲ ਖਿੱਚਿਆ, ਕਿਉਂਕਿ ਉਹਨੂੰ ਸਮਾਂ ਥੋੜਾ ਹੋਇਆ ਉਹਦੇ ਨਾਲ ਵਿਛੜੇ ਨੂੰ।
ਬਿਲਕੁਲ।
ਜਦੋਂ ਆਪਾਂ ਜ਼ਿਆਦਾ ਲੰਬੀ ਉਮਰ 'ਚ ਜਾ ਕੇ ਇਧਰਲੇ ਪਾਸੇ ਨੂੰ ਹੁੰਨੇ ਆ, ਸਮਾਂ ਕਿੰਨਾ ਹੋ ਗਿਆ,
ਹੂੰ।
ਇਹ ਚੀਜ਼ ਕਰਕੇ ਆ, ਉਦੋਂ ਫਿਰ ਸਮਾਂ ਵੀ ਜ਼ਿਆਦਾ ਲੱਗਦਾ। ਜੇ ਛੋਟੇ ਹੁੰਦੇ ਹੀ ਜੁੜ ਜਾਂਗੇ ਤਾਂ ਕਹਿੰਦੇ ਹੁੰਦੇ ਆ ਨਾ, ਇੱਕ ਆਪਾਂ ਮੋਸਟਲੀ ਸੁਣੀ ਸੁਣੀ ਵੀ ਆ ਕਹਾਵਤ, ਕਹਿੰਦੇ ਹੁੰਦੇ ਆ ਜਵਾਕ ਦੇ ਮੂੰਹ ਤਾਂ ਰੱਬ ਵੀ ਛੇਤੀ ਸੁਣਦਾ, ਸੁਣੀ ਆ ਨਾ ਇਹ ਚੀਜ਼ਾਂ ਜਿਹੜੀਆਂ, ਉਹ ਕਿਉਂ?
ਹੂੰ। ਬਿਲਕੁਲ।
ਕਿਉਂਕਿ ਉਹਨੂੰ ਜੇ ਉਮਰ ਛੋਟੀ ਹੁੰਦੀ ਆ, ਉਹ ਪਰਮਾਤਮਾ ਨਹੀਂ ਜਨਮ ਤਾਂ ਉੱਥੋਂ ਆਇਆ, ਉਹਨੂੰ ਵਿਛੜੇ ਨੂੰ ਥੋੜਾ ਟਾਈਮ ਹੋਇਆ ਹੁੰਦਾ, ਉਹ ਜੋ ਬੋਲ ਆ ਉਹਦੇ ਦਿਲ 'ਚ ਕੋਈ ਪਾਪ ਨਹੀਂ।
ਹੂੰ ਹੂੰ।
ਜਵਾਕਾਂ ਦੇ ਦਿਲ 'ਚ ਥੋੜੀ ਪਾਪ ਹੁੰਦਾ ਵੀ ਮੇਰਾ ਇੱਥੋਂ ਫਾਇਦਾ ਹੋਊ ਜਾਂ ਨੁਕਸਾਨ, ਤਾਂ ਜੋ ਮੂੰਹ 'ਚ ਆਇਆ ਉਹਨਾਂ ਨੇ ਬੋਲ ਦੇਣਾ। ਉਹੀ ਆਪਾਂ ਸੁਣਦੇ ਹੀ ਆਮ ਹੀ ਕਹਾਵਤ ਵੀ ਜਵਾਕਾਂ ਹੀ ਰੱਬ ਜ਼ਿਆਦਾ ਸੁਣਦਾ, ਉਹ ਚੀਜ਼ ਹੋ ਜਾਂਦੀ ਹੈ ਜੀ।
ਹੂੰ ਹੂੰ ਹੂੰ।
ਫਿਰ ਜ਼ਿਆਦਾ ਜਦੋਂ ਲੰਬੀ ਉਮਰ ਉਮਰ ਦੇ ਵਿੱਚ ਬੰਦਾ ਜਾਂਦਾ, ਠੀਕ ਆ, ਉਦੋਂ ਤਾਂ ਫਿਰ ਆਪਦੇ ਫਾਇਦੇ ਮਾਰਾ ਵੀ ਉਹਨੂੰ ਐਂ ਹੁੰਦਾ ਵੀ ਮੇਰਾ ਸਮਾਂ ਨੇੜੇ ਆ, ਵੀ ਇਦੂ ਗਾਂਹ ਕਿਹੜਾ ਹੁਣ ਦੀਂਦਾ ਕੁਛ, ਸਾਰਾ ਥੱਕ ਜਾਂਦਾ ਨਾ।
ਹੂੰ
ਜਵਾਕ ਆਪਦੇ ਕੰਮਾਂ ਕਾਰਾਂ 'ਚ ਰੁੱਝ ਜਾਂਦੇ ਆ। ਜਵਾਕ ਕੀ ਆ, ਮੰਨ ਕੇ ਚੱਲੋ ਬੰਦਾ ਬਜ਼ੁਰਗ ਹੋ ਗਿਆ, ਪੋਤਿਆਂ ਵਾਲਾ ਹੋ ਗਿਆ, ਜਵਾਕਾਂ ਨੇ ਕੀ ਆ, ਆਪਦੇ ਗਾਂਹ ਜਵਾਕਾਂ ਦਾ ਮੋਹ ਪੈ ਜਾਂਦਾ।
ਹੂੰ।
ਬੁੜੇ ਨੂੰ ਕੀ ਕਰਦੇ ਆ, ਕੱਲੀ ਘਰ ਦਾ ਬਈ ਨਿਗਾਹ ਰੱਖੀ ਜਾਂ ਜਵਾਕ ਖੜਾ ਲਿਆ, ਇੱਥੋਂ ਤੱਕ ਹੀ ਸੀਮਤ ਆ।
ਹੂੰ ਹੂੰ।
ਹੁਣ ਪਤਾ ਲੱਗ ਜਾਂਦਾ ਵੀ ਸਾਰਾ ਕੁਝ ਸੀ ਲਾਲਚ ਪ੍ਰਤੀ ਸੀ, ਵੀ ਜਿੰਨਾ ਟਾਈਮ ਮੈਂ ਆਪਦੀ ਔਲਾਦ ਨੂੰ ਦਿੱਤਾ, ਠੀਕ ਆ, ਓਨਾ ਟਾਈਮ ਤਾਂ ਬਾਪੂ ਜੀ ਬਾਪੂ ਜੀ ਸੀ। ਇਸ ਤੋਂ ਬਾਅਦ ਹੁਣ ਕਿੱਥੇ ਲੈ ਜਾਣ। ਹੁਣ ਵੱਡੀ ਉਮਰ ਦੇ ਵਿੱਚ ਮੈਨੂੰ ਤਾਂ ਲੱਗਦਾ ਨਹੀਂ ਕੋਈ ਜੀ ਮੁੰਡਾ ਵੀ ਆਪਦੇ ਪਿਓ ਨੂੰ ਉਸ ਜਗ੍ਹਾ ਤੇ ਨਾਲ ਸਾਰੇ ਜਗ੍ਹਾ ਤੇ ਜਿੱਥੇ ਜਿੱਥੇ ਉਹ ਤੁਰਿਆ ਫਿਰਦਾ। ਵੱਡਾ ਇਹ ਹੁੰਦਾ ਯਾਰ ਨਹੀਂ ਨਹੀਂ ਬਾਪੂ ਅਸੀਂ ਜਾਣਾ, ਅਸੀਂ ਮੁੰਡੇ ਖੁੰਡੇ ਆ। ਜੇ ਕੁੜੀਆਂ ਹੁੰਦੀਆਂ ਨਹੀਂ ਨਹੀਂ ਮੰਮੀ ਅਸੀਂ ਕੁੜੀਆਂ ਕੁੜੀਆਂ ਨਾ।
ਬਿਲਕੁਲ। ਮੋਸਟਲੀ ਇਹ ਵੀ ਕਿਹਾ ਜਾਂਦਾ, ਤੁਹਾਨੂੰ ਕੀ ਪਤਾ, ਸਾਨੂੰ ਪਤਾ ਅੱਜ ਕੱਲ੍ਹ ਤਾਂ, ਅੱਜ ਕੱਲ੍ਹ ਦਾ ਜ਼ਮਾਨਾ ਸਾਨੂੰ
ਹਾਂ ਹਾਂ, ਉਹਨਾਂ ਨੂੰ ਤਾਂ ਆਪੇ ਹੀ ਨਹੀਂ ਪਤਾ, ਉਹਨਾਂ ਨੇ ਜਦੋਂ ਐਡੇ ਕਰਤਾ। ਹੁਣ ਇਹ ਚੀਜ਼ਾਂ ਹੀ ਸਾਡੇ ਨਾਲ ਵੀ ਵਾਪਰੀਆਂ, ਮੇਰੇ ਨਾਲ ਕਿਹੜਾ ਮੈਂ ਆਪਦੇ ਆਪ ਨੂੰ ਕਵਾਂ ਉਹ ਕਵਾਂ, ਮੇਰੀ ਡੈਡੀ ਨਾਲ ਯਾਰੀ ਦੋਸਤੀ ਵਾਲਾ ਕੰਮ ਬਈ ਅਸੀਂ
ਹੂੰ।
ਜਿੰਨਾ ਟਾਈਮ ਡੈਡੀ ਬਿਮਾਰ ਨਹੀਂ ਸੀ, ਇਕੱਠਿਆਂ ਨਹੀਂ ਰਹਿਣਾ। ਉਦੋਂ ਲੜਾਈਆਂ ਪੜਾਈਆਂ ਵੀ ਸਮਾਂ ਦੀ ਹੁੰਦੀਆਂ ਰਹੀਆਂ ਡੈਡੀ ਨਾਲ ਮੇਰੇ ਨਾਲ, ਵੀ ਜਿਵੇਂ ਲੋਕੀ ਆਮ ਆਪਾਂ ਦੇਖਦੇ ਆ ਉਹੋ ਜਿਹਾ ਹੀ ਮੈਂ ਸੀ, ਪਾਗਲਪੰਤੀ ਵਾਲਾ। ਪਰ ਇਹ ਚੀਜ਼ ਦੀ ਕਦਰ ਕਹਿੰਦੇ ਆ ਨਾ ਵੀ ਬੰਦੇ ਦੇ ਉਦੋਂ ਪੈਂਦੀ ਜਦੋਂ ਬੰਦਾ ਉਹਨਾਂ ਚੀਜ਼ਾਂ ਨੂੰ ਯਾਦ ਕਰਦਾ ਨਾ ਹੋਣ ਜ਼ਿੰਦਗੀ 'ਚ।
ਹੂੰ
ਹੁਣ ਉਹ ਬਿਮਾਰ ਆ ਤਿੰਨਾਂ ਸਾਲਾਂ ਤੋਂ। ਹੁਣ ਮੈਂ ਕਹਿੰਦਾ ਵੀ ਡੈਡੀ ਮੈਂ ਵੇਖ ਲਾ ਵੀ ਮੈਂ ਕਿਹੋ ਜਿਹਾ ਸੀ ਤੇ ਮੈਂ ਇੱਕ ਕਲਾਕਾਰ ਬਣ ਗਿਆ, ਵੀ ਤੂੰ ਮੈਨੂੰ ਬਾਹਰ ਉੱਠ ਕੇ ਤੂੰ ਮੇਰੇ ਨਾਲ ਆ ਤਾਂ ਸਹੀ, ਮੈਂ ਤੈਨੂੰ ਦਿਖਾਵਾਂ ਵੀ ਆਪਾਂ ਕਿੱਦਾਂ ਦੀ ਜ਼ਿੰਦਗੀ ਬਣ ਗਈ। ਹੁਣ ਉਹ ਸਮਾਂ ਨਹੀਂ ਹੈ, ਹੁਣ ਉਹਦੇ ਤੋਂ ਨਹੀਂ ਉੱਠਿਆ ਜਾਂਦਾ।
ਹੂੰ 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 ਹੂੰ
ਮੰਨਦੇ ਗੱਲ? ਇਹ ਸਾਰੀਆਂ ਚੀਜ਼ਾਂ ਇੱਕ ਜਗ੍ਹਾ ਤੇ ਮੈਚ ਨਹੀਂ ਕਰਦੀਆਂ ਜੀ।
ਹੂੰ
ਜਦੋਂ ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਆਪਾਂ ਨੂੰ, ਉਦੋਂ ਉਹ ਸਮਾਂ ਨਹੀਂ ਹੁੰਦਾ।
ਸਹੀ ਗੱਲ।
ਜਦੋਂ ਸਮਾਂ ਆ ਜਾਂਦਾ ਉਦੋਂ ਚੀਜ਼ ਨਹੀਂ ਹੁੰਦੀ।
ਹਾਏ।